ਅੱਜ ਅਸੀਂ ਬਣਾਵਾਂਗੇ ਆਲੂ ਦੀ ਮਸਾਲੇਦਾਰ ਸਬਜ਼ੀ। ਇਹਦੇ ਲਈ ਇੱਕ ਪੈਨ ਵਿੱਚ ਪਾਵਾਂਗੇ ਅਸੀਂ ਦੋ ਚਮਚ ਤੇਲ, ਅੱਧਾ ਚਮਚ ਜੀਰਾ ਪਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਦੋ ਪਿਆਜ਼ ਨੂੰ ਚੋਪ ਕਰਕੇ ਪਾ ਲੈਣਾ। ਪਿਆਜ਼ਾਂ ਦੇ ਨਾਲ ਹੀ ਅਸੀਂ ਅਦਰਕ ਤੇ ਲਸਣ ਦਾ ਪੇਸਟ ਪਾਇਆ ਸੀਗਾ, ਉਹ ਵੀ ਇਹਦੇ ਨਾਲ ਹੀ ਭੁੰਨ ਲਾਂਗੇ ਅਸੀਂ। ਚੰਗੀ ਤਰ੍ਹਾਂ ਇਹਨਾਂ ਨੂੰ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਇਹਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਦਹੀਂ ਦਾ। ਦਹੀਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਾਲ ਅਸੀਂ ਮਸਾਲੇ ਪਾਵਾਂਗੇ ਹਲਦੀ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ ਤੇ ਲਾਲ ਮਿਰਚ ਦਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੋ ਟਮਾਟਰ ਤੇ ਦੋ ਹਰੀਆਂ ਮਿਰਚਾਂ ਨੂੰ ਬਰੀਕ ਪੀਸ ਕੇ ਇਹਦੇ ਵਿੱਚ ਐਡ ਕਰ ਦੇਣਾ ਆ। ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਤੇਲ ਛੱਡਣ ਤੱਕ ਪਕਾ ਲੈਣਾ। ਇੱਕ ਕੱਪ ਪਾਣੀ ਦਾ ਪਾ ਕੇ ਇਹਨੂੰ ਢੱਕ ਕੇ ਪੱਕਣ ਦੇਵਾਂਗੇ ਅਸੀਂ ਮਸਾਲੇ ਨੂੰ। ਦੂਜੇ ਪੈਨ ਵਿੱਚ ਅਸੀਂ ਪਾਵਾਂਗੇ ਇੱਕ ਚਮਚ ਤੇਲ ਦਾ, ਲੰਬੇ ਪੀਸ ਕੱਟੇ ਹੋਏ ਪਿਆਜ਼ ਤੇ ਦੋ ਸ਼ਿਮਲਾ ਮਿਰਚ ਲੰਬੇ ਪੀਸ ਵਿੱਚ ਕੱਟ ਕੇ ਪਾ ਲੈਣੀ। ਉਬਾਲ ਕੇ ਅਸੀਂ ਚਾਰ ਪੰਜ ਆਲੂ ਲਏ ਆ। ਆਲੂਆਂ ਨੂੰ ਵੀ ਚੰਗੀ ਤਰ੍ਹਾਂ ਇਹਨਾਂ ਵਿੱਚ ਮਿਕਸ ਕਰਕੇ ਭੁੰਨ ਲੈਣਾ ਆ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਪੰਜ ਮਿੰਟ ਲਈ ਇਹਦੇ ਵਿੱਚ ਭੁੰਨ ਲਾਂਗੇ। ਤੇ ਇੱਧਰ ਮਸਾਲਾ ਸਾਡਾ ਬਣ ਕੇ ਤਿਆਰ ਹੈ ਆਪਣਾ। ਆਲੂ ਤੇ ਸ਼ਿਮਲਾ ਮਿਰਚ ਪਕਾ ਕੇ ਰੱਖੇ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ ਤੇ ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਲਈ ਢੱਕ ਕੇ ਪਕਾ ਲਵਾਂਗੇ। ਸਾਡੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋਊਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।